ਉੱਥੇ। ਆ ਸੌ ਦਾ ਨੋਟ ਕਿਹਨੇ ਦਿੱਤਾ ਸੀ? ਰਾਹ ਨੇ ਬਈ ਇਕੱਠੇ ਓਏ ਲੈ ਸਰੀ ਓਏ ਕੱਕਿਆਂ ਕੱਲਿਆ
ਕਰ ਲੈ ਸਰੀਕ ਬਲਾ ਕੱਲਿਆ ਬਾਰਸਾ ਹੱਕ ਕੇ ਗਲਿਆ ਬਾਰਸਾ ਮੇਰੇ ਦਾ ਮਿਰਜ਼ੇ ਦੇ ਬੈਰ ਨੂੰ।
ਅਸੀਂ ਆ ਜੋ ਹਮੀ ਆਪਾਂ ਚੱਲ ਗਏ ਮਿਰਜ
ਉਹ ਚਲ ਗਏ ਮਿਰਜ਼ੇ ਦੇ ਬੈਰ ਨੂੰ ਨੇਕ ਸਲਾਮ ਭਾਈਆਂ ਨੇ ਉੱਠ ਕੇ।
ਓਏ ਦੱਸਿਓ ਨੀ ਓਏ ਸਭਨਾ ਪਾਈਆਂ ਨੇ
ਹੇ ਸਭਨਾ ਭਾਈਆਂ ਨੇ ਉੱਠ ਗਈ ਹੋ ਦਿੱਤੀ ਪਾ ਜਨਾਂ ਦੇ ਜੀਮ ਦੇ।
ਉਹ ਰੌਲੀ ਓਏ ਦਿੱਤੀ ਕਹਿੰਦੇ ਮਾਪੇ ਜਿਨ੍ਹਾਂ ਦੇ
ਹੇ ਬਾਬਾ ਜਨਾਂ ਦੇ ਜੀਮ ਦੀ ਅੱਜ ਨਿਗਾਹ ਡਗੋਰੀ ਸਾਰ ਦੀ।
ਉਹ ਮੱਕੇ ਦਾ ਹਜਨੀ ਰੇਮੂ ਦੇ ਹੱਥ ਡੰਗੋਰੀ ਫੜੀ ਕੱਲ
ਹੋ ਹੱਥ ਡਗੋਰੀ ਸਾਰ ਦੀ ਪੈ ਗਿਆ ਰਾਮ ਰਾਹ ਲਿਆ ਦੇ।
ਬੁੱਢਾ ਉੱਠ ਕੇ ਬਹਿ ਗਏ ਕੋਲੇ ਜਾ ਕੇ ਰਾਹ ਲਿਆ
ਜਗੇ ਰਾਹ ਲਿਆ ਦੀ ਸਲਾਮ ਬੱਲਾ ਵਾਲੀ ਮੌਤ ਦੀ।
ਓਏ ਲਈ ਸਰਾਂ ਉਹ ਮਿਰਜੇ ਵਾਲੀ
ਮਿਰਜ਼ੇ ਵਾਲੀ ਮੌਤ ਦੀ ਗੱਲ ਹਲਾ ਮਿਰਜ਼ੇ ਦੀ ਮੌਤ ਦੀ।
ਓਏ ਦਿੱਤੀ ਸੀ ਗੱਲ ਗੱਲ ਹੀ ਸੁਣ ਕੇ ਮਿਰਜ਼
ਹੋ ਸੜਕੇ ਮਿਰਜ਼ੇ ਦੀ ਮੌਤ ਦੀ ਨਿਕਲ ਗਈ ਦਾ ਨੂੰ ਦੇ ਅੱਠਵਾਂ ਮਰੇ ਰੂ ਦੇ ਅੱਠਵਾਂ ਅੱਜ ਸਲਾਮ ਆਪਣੇ ਪੇੜਾ ਪਤੇ ਆਪਣੇ ਪੇੜਾ ਸ਼ਮੀਰ ਦਗਾ ਇਹ ਆਂਡੇ ਕੱਢ ਕੇ ਅੱਖਾਂ ਦੇ ਆਂਡੇ ਕੱਢ ਕੇ ਨੇ ਬਣਾ ਸ਼ਮੀਰ ਦਾ ਵੱਢ ਕੇ ਹੱਥ ਸ਼ਮੀਰ ਦਾ ਵੱਢ ਕੇ ਨਹੀਂ ਬਣਬਾ ਲੱਤਾਂ ਵੱਢ ਕੇ ਗੋਡੇ ਤੋਂ ਲੱਤਾਂ ਵੱਢ ਕੇ ਕਰਬਾ ਟੋਣੇ ਮਾਰ ਕੇ ਖੇਡੂ ਟੋਣੇ ਮਾਰ ਗਈ ਦਿਲਾਂ ਦੇ ਚਾ ਨਾ ਕਰੇ।
ਰਾਹ ਲੈਸ ਦੀ ਨਿਕਲ ਗਈ ਮਿਰਜੇ ਮਰੇ ਨੂੰ ਮੈਂ ਪੁੱਛਦਾ ਆਂ ਅੱਜ ਜੇ ਪੁੱਤੀਆਂ ਆਪਣੇ ਮਨ ਖੋ ਕਸ਼ਮੀਰ ਦੇ ਉਹਦੇ ਅੱਖਾਂ ਦੇ ਆਨੇ, ਮਨ ਚੀਤੇ ਦੇ ਆ ਸਰ ਸ਼ਮੀਰ ਦਾ ਵੱਢ, ਮਨ ਖੁਦੋ ਦਈ ਬਨ ਆ ਗੋਡਿਆਂ ਤੋਂ ਲੱਤਾਂ ਉਹ ਹੱਕੀਆਂ ਦਈ ਕਰ, ਉਹ ਬੁੱਢਾ ਖੇਡੂਗਾ ਤਾਂ ਲੈਣਗੇ ਦਿਲਾਂ ਦੇ ਜੇ ਇੰਨੀਆਂ ਗੱਲਾਂ
ਇੰਨੀਆਂ ਗੱਲਾਂ ਨਾ ਕਰੀ ਜੀਣ ਦੇ ਬਾਅਦ ਨਾ ਕਰੇ।
ਲੱਖ ਲਾਹਨਤਾਂ ਜੀਣ ਦੀ ਜੇ ਇੰਨੀਆਂ ਗੱਲਾਂ
ਮੈਂ ਜਾਨਾ।
ਜਾਇਆ। ਲੋ ਵੀ ਵੀਰਿਓ, ਹੁਣ ਰਾ ਲਿਆਸ ਨੇ ਇੱਕ ਰਾਰੇ ਮੂੰਹ ਨੂੰ ਹੋਰ ਗੱਲ ਕਹੀ ਸੀ ਬਈ ਪੁੱਤਰ ਜੇ ਮਿਰਜੇ ਦੇ ਬੈਰ ਨੂੰ ਜਾਵੇਂ ਘੋੜੀਆਂ ਤੇ ਕਾਠੀਆਂ ਪਾ ਕੇ ਨਹੀਂ ਜਾਣਾ, ਸੰਢਾਂ ਤੇ ਕਾਠੀਆਂ ਪਾ ਕੇ ਜਾਣਾ।
ਉਹ ਸੱਟ ਲੱਗ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਸੱਟ ਲੱਗ ਗਈ ਹੈ, ਹੁਣ ਕਿੱਦਾਂ? ਉਹ ਸਾਲੇ ਨਿਆਣੇ ਜਿਹੜੇ ਚਲਾਉਂਦੇ ਆ ਹਨਾ, ਅੰਨੇ ਹੋਏ ਦੇਖਦੇ ਨਹੀਂ।
ਉਹ ਕਹਿੰਦਾ ਅੱਬਾ ਜਾਨੀ ਕੀ ਫਰਕ ਹੈ?
ਚੱਲ ਉਹ ਠੀਕ ਆ ਪਰਿਵਾਰ?
ਕਹਿੰਦਾ ਪੁੱਤਰ ਫਰਕ ਇਹ ਆ, ਜਦੋਂ ਮੈਦਾਨ ਦੇ ਵਿੱਚ ਲੱਗੇ ਮੱਥੇ ਖੜਕਿਆ ਲੋਹੇ ਤੇ ਲੋਹਾ, ਜਿਹੜੇ ਕਮਜ਼ੋਰ ਦਿਲਾਂ ਦੇ ਸੂਰਮੇ ਆ ਮਾਰਨਗੇ ਘੋੜੀ ਨੂੰ ਅੱਡੀ, ਸਿਰ ਦਾਨਾਬਾਦ ਨਾਲ ਕੱਢਣਗੇ।
ਉਹਦਾ ਆਉਣਾ ਬਾਈ ਦਾ ਫੋਨ ਨਹੀਂ, ਬਸ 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 ਆ ਬਾਈਆਂ ਨੂੰ ਪੁੱਛ ਬਸ।
ਜਿਹੜਾ ਔਸਰਾਂ ਝੋਟੀਆਂ ਤੇ ਕਾਠੀਆਂ ਪਾ ਕੇ ਤੇਰੇ ਨਾਲ ਗਿਆ, ਸੰਢ ਨੂੰ ਭਜਾ ਕੇ ਦਾਨਾਬਾਦ ਨਹੀਂ ਲਿਆ ਸਕਦਾ, ਉਹ ਫਿਰ ਮੈਦਾਨ 'ਚ ਸਿਰ ਦਊ। ਇਸ ਕਰਕੇ ਸੰਢਾਂ ਦੇ ਕਾਠੀਆਂ ਪਾ ਕੇ ਫੇਰ ਮਿਰਜੇ ਦੇ ਬੈਰ ਨੂੰ ਜਾਣਾ।
ਲੈ
ਹੁਣ ਵੀਰਿਓ, ਜਿਹੜੀਆਂ ਬੁੜੀਆਂ ਨਾਲ ਸੀ ਗਈਆਂ, ਨਸੀਬੋ ਨੂੰ ਧੱਕੇ ਮਾਰੇ ਸੀ, ਛੱਤੀ ਨੂੰ ਧੱਕੇ ਮਾਰੇ ਸੀ, ਉਹਨਾਂ ਨੂੰ ਰਾਰਮੂ ਕਹਿੰਦਾ ਵੀ ਤੁਸੀਂ ਹੁਣ ਘਰ ਨੂੰ ਜਾ ਵੜੋ, ਜਿਹੜੀ ਤੁਹਾਡੀ ਅਰਜ਼ ਸੀ ਬੇਨਤੀ ਸੀ ਉਹ ਮਨਜ਼ੂਰ ਹੋ ਗਈ।
ਲੈ ਲਿਆ ਪਾਣੀ ਪਿਲਾਉਣੇ ਵਾਲਾ
ਕਹਿੰਦਾ ਘਰ ਨੂੰ ਮੁੜੋ ਸਮਾਣੀਓ, ਤੁਹਾਡੀ ਪਈ ਬਾਤ ਮਨਜ਼ੂਰ, ਮੈਂ ਚੜੂ ਮਿਰਜੇ ਦੇ ਬੈਰ ਨੂੰ ਹੂਰ ਕਰੇਂਦਾ ਹੂਰ, ਘੋੜਿਆਂ ਤੇ ਨਹੀਂ ਪਾਉਣੀਆਂ ਕਾਠੀਆਂ, ਸੰਢਾ ਲਾਉਂ ਸੰਦੂਰ, ਮੱਥਾ ਲਾ ਦੂੰ ਨਿਆਲ ਛਿਆਲ ਨੇ, ਜਿਹੜੀ ਅੱਗੇ ਕਰੂਗਾ ਰੱਬ ਗਫੂਰ। ਥੇਲੀ ਤੇ ਟਿਕਾ ਕੇ ਜਾਣ ਨੂੰ ਮੈਂ ਛਾਲਾਂ ਨਾਲ ਮੱਥਾ ਲਾਉਂਗਾ, ਮਿਰਜੇ ਦਾ ਬਦਲਾ ਲਾਉਂਗਾ, ਹੋਣੀ ਉਹ ਜਿਹੜੀ ਵਾਹਿਗੁਰੂ ਨੂੰ ਮਨਜ਼ੂਰ ਆ। ਲੋ ਵੀਰੋ, ਹੁਣ ਕਾਰੀਗਰਾਂ ਦੇ ਮੁੰਡੇ ਸੱਦੇ, ਹਥਿਆਰ ਤਿੱਖੇ ਕਰਾਏ, ਕਹਿੰਦੇ ਵੀ ਇਉਂ ਕਰੋ, ਕੰਡੇ ਡੇਕ ਚਨਾ ਦੇ ਜਿੰਨਾ ਖਰਲ ਗੋਤ ਵਸਦਾ, ਥਾਂ ਥਾਂ ਲੈ ਕੇ ਚਿੱਠੀਆਂ ਪਾ ਦਿਓ, ਕੱਲ ਨੂੰ ਸਾਨੂੰ ਇਹ ਬੰਦਾ ਕੋਈ ਗੱਲ ਨਾ ਕਵੇ, ਬਾਬਾ ਜੇ ਸਾਨੂੰ ਦੱਸਦਾ ਅਸੀਂ ਵੀ ਮਿਰਜੇ ਦੇ ਬੈਰ ਨੂੰ ਤੇਰੇ ਨਾਲ ਚੜ੍ਹਦੇ। ਹੁਣ ਵੀਰੋ ਥਾਂ ਥਾਂ ਚਿੱਠੀਆਂ ਲਿਖਣ ਲੱਗ ਗਏ ਮਿਰਜੇ ਦੇ ਜਿਹੜੇ ਸਰੀਕੇ ਵਾਲੇ ਸੀ, ਖਰਲ ਗੋਤ ਜਿੰਨਾ ਵਸਦਾ ਸੀ। ਹੁਣ ਚਿੱਠੀਆਂ ਲਿਖੀ ਜਾਂਦੇ ਆ, ਰੋਂਦੇ ਕਰਲਾਉਂਦੇ ਨੂੰ ਬਿੰਜਲ ਨੂੰ ਕੌਣ ਯਾਦ ਆ ਗਿਆ? ਇੱਕ ਮਿਰਜੇ ਦਾ ਧਰਮ ਦਾ ਭਰਾ ਸੀ ਮਕੰਦੇ ਖਾਂ ਪਠਾਣ।
ਉਹਦਾ ਘਰੇ ਵਿਆਹ ਧਰਿਆ ਹੋਇਆ ਸੀ, ਉਹਨੂੰ ਨਹੀਂ ਸੀ ਪਤਾ ਵੀ ਸ਼ੈਲਾਂ ਨੇ ਮਿਰਜ਼ਾ ਮਾਰ ਲਿਆ। ਹੁਣ ਬਿੰਜਲ ਦੇ ਉਹ ਯਾਦ ਆ ਗਿਆ ਬਈ ਮਿਰਜੇ ਦਾ ਧਰਮ ਦਾ ਭਰਾ ਮਕੰਦੇ ਖਾਂ ਪਠਾਨ ਸਾਰੀ ਉਮਰ ਆਪਾਂ ਨੂੰ ਤਾਨੇ ਮਾਰਿਆ ਕਰੂ ਵੀ ਮੇਰੀ ਉਹਦੇ ਨਾਲ ਦੋਸਤੀ ਸੀ, ਮੇਰਾ ਮਿੱਤਰ ਸੀ, ਜੇ ਬਾਬਾ ਤੁਸੀਂ ਸਾਨੂੰ ਦੱਸਦੇ ਮੈਂ ਵੀ ਮਿਰਜੇ ਦੇ ਬੈਰ ਨੂੰ ਚੜ੍ਹਦਾ।
ਆਈ ਹੱਥ
ਹੁਣ ਉੱਥੇ ਖੱਤ ਬਿੰਜਲ ਨੇ ਲਿਖਿਆ ਤੇ ਨਫਰ ਸੱਦਿਆ, ਨਫਰ ਕਹਿੰਦੇ ਨੌਕਰ ਨੂੰ, ਲੈ ਨਫਰਾ ਆਹ ਖੱਤ ਲੈ ਜਾ, ਇਹ ਖੱਤ ਮਕੰਦੇ ਖਾਂ ਪਠਾਨ ਨੂੰ ਦੇ ਦੀ ਜਾ ਕੇ, ਜਿਹੜਾ ਘਰੇ ਹੋਇਆ ਮੈਂਬਰ ਉਹਨੂੰ ਦੇ ਦੀ। ਸੁਣਨ ਵਾਲੇ ਖਿਆਲ ਕਰੋ, ਇੱਕ ਪਾਸੇ ਚਿੱਠੀ ਵਿਆਹ ਦੀ ਆ, ਇੱਕ ਪਾਸੇ ਚਿੱਠੀ ਮੌਤ ਦੀ ਆ। ਇੱਥੇ ਪਤਾ ਲੱਗਦਾ ਹੈ ਕੱਸੀ ਦੀ ਪਾਣੀ ਦੀ ਵਾਰੀ ਨਹੀਂ ਕੋਈ ਛੱਡਦਾ, ਤੇ ਵਿਆਹ ਕੌਣ ਛੱਡਦਾ? ਜਿਹੜੇ ਯਾਰ ਉਹ ਛੱਡ ਵੀ ਦਿੰਦੇ ਆ। ਹੁਣ ਮਕੰਦੇ ਖਾਂ ਪਠਾਨ ਦਾ ਵਿਆਹ ਧਰਿਆ ਹੋਇਆ, ਇੱਕ ਪਾਸੋਂ ਚਿੱਠੀ ਮੌਤ ਦੀ ਤੁਰ ਪਈ, ਇੱਕ ਪਾਸੋਂ ਚਿੱਠੀ ਵਿਆਹ ਦੀ ਤੁਰ ਪਈ। ਉਹਨੇ ਚਿੱਠੀ ਦੇ ਵਿੱਚ ਕੀ ਲਿਖਿਆ ਮਕੰਦੇ ਖਾਂ ਪਠਾਨ ਨੇ? ਲੈ ਨਫਰਾ ਚਿੱਠੀ ਲੈ ਜਾ, ਇਹ ਜਾ ਕੇ ਮਿਰਜੇ ਦੇ ਵਾਰਸਾਂ ਨੂੰ ਦੇ ਦੀ।
ਚੰਨਾ ਫੁੱਟਬਾਲ ਤਾਂ ਲਿਆ ਖੋ ਕੇ ਭੈਣ ਚੋਦਾਂ ਤੋਂ। ਉਹ ਆ ਖੱਪ ਉਹੀ ਪਾਉਂਦੇ ਆ।
ਕਹਿੰਦੀ ਜਿੰਨਾ ਚਿਰ ਮਿਰਜ਼ਾ ਸਰਬਾਲਾ ਬਣ ਕੇ ਮੇਰੇ ਨਾਲ ਵਿਆਹੁਣ ਨਹੀਂ ਜਾਂਦਾ, ਓਨਾ ਚਿਰ ਮੈਂ ਵਿਆਹ ਨਹੀਂ ਕਰਾਉਣਾ।
ਹੋਰ ਬਾਈ
ਇੱਕ ਪਾਸੋਂ ਚਿੱਠੀ ਮੌਤ ਦੀ ਤੁਰੀ, ਇੱਕ ਪਾਸੋਂ ਚਿੱਠੀ ਵਿਆਹ ਦੀ ਤੁਰੀ। ਉੱਥੇ ਕਿਆ ਖੱਤ ਲਿਖਿਆ ਬਿੰਜਲ ਰਾਠ ਨੇ, ਹੱਡੀ ਦੀ ਕਲਮ ਬਣਾ, ਉੱਤੇ ਲਿਖੇ ਤਕੀਦਾਂ ਬਹੁਤੀਆਂ ਅੱਖਰ ਲਹੂ ਦੇ ਪਾ।
ਮੇਲਾ ਆ। ਹਾਂ, ਕਿਸੇ ਦੀ ਕੋਈ ਰੂ ਕਿਸੇ ਦੀ ਕੋਈ
ਨਫਰ ਲੈ ਕੇ ਚਿੱਠੀਆਂ ਤੁਰ ਪਿਆ, ਪੈ ਗਿਆ ਲੰਮੇ ਰਾਹ। ਅੱਗੇ ਘਰ ਪਠਾਨ ਦੇ ਸ਼ਾਦੀਆਂ ਫਿਰ ਕੁੜੀਆਂ ਬਟਨਾਂ ਰਹੀਆਂ ਸੀ ਲਾ। ਅੱਗੇ ਜੱਟਾਂ ਦੇ ਘਰ ਪੀੜੇ ਹੁੰਦੇ ਆ, ਬਟਨਾਂ ਮਲੀ ਜਾਂਦੀਆਂ, ਦੇਖਦਾ ਕਿਹੜੇ ਪਾਸੇ ਦੀ ਲੰਘੀਏ।
ਹਾਂ
ਇੱਕ ਪਾਸੇ ਦੀ ਹੋ ਕੇ ਉਹਨੇ ਦਿੱਤਾ ਖੱਤ ਫੜਾ। ਜਦੋਂ ਪੜ੍ਹਿਆ ਖੱਤ ਭਰਾ ਦਾ ਜੱਟ ਨੇ ਜਿਗਰੋਂ ਮਾਰੀ ਧਾਹ, ਉਹਨੇ ਹੱਥ ਦਾ ਗਾਨਾ ਤੋੜਿਆ, ਉਸੇ ਵੇਲੇ ਪੈਰ ਦਾ ਵੀ ਸਿੱਟਿਆ ਲਾਹ। ਜਦੋਂ ਗਾਨਾ ਤੋੜਿਆ ਵਿਆਹ ਦੇ ਵਿੱਚ ਰੌਲਾ ਪੈ ਗਿਆ। ਉਹਨੇ ਹੱਥ ਦਾ ਗਾਨਾ ਤੋੜਿਆ, ਪੈਰ ਦਾ ਸਿੱਟਿਆ ਲਾਹ। ਰੋਂਦੀਆਂ ਤਾਈਆਂ ਚਾਚੀਆਂ ਪੈ ਕੇ ਗਈ ਕਹਾ, ਭੱਜ ਕੇ ਕੋਲ ਮਾਤਾ ਦੇ ਆ ਗਿਆ, ਬੱਤੀ ਧਾਰਾਂ ਲੱਭੇ ਬਖਸ਼ਾ, ਮਾਤਾ ਬੱਤੀ ਧਾਰਾਂ ਬਖਸ਼ ਦੇ, ਮੇਰਾ ਮਰ ਗਿਆ ਲਾਇਕ ਭਰਾ। ਪਹਿਲਾਂ ਮੈਂ ਬੈਰ ਲਾਉਂਗਾ ਜੱਟ ਦਾ, ਪਿੱਛੋਂ ਪਿੱਛੋਂ ਆਪਣਾ ਕਰੂੰਗਾ ਵਿਆਹ। ਤਿੰਨ ਸੌ ਘੋੜੀ ਉਸ ਪਠਾਣ ਦੀ, ਕੁਛ ਉਹਨੇ ਲਾਂਭੇ ਲਈ ਰਲਾ। ਹੁਣ ਚੜ੍ਹ ਕੇ ਖਰਲਾਂ ਨੂੰ ਤੁਰ ਪਿਆ, ਹੰਨੇ ਤਪਲ ਵਜਾ। ਅੱਗੇ ਰਾਹ ਵਿੱਚ ਖੜਾ ਉਡੀਕਦਾ ਬਿੰਜਲ ਉਸ ਪਠਾਣ ਦੇ ਰਾਹ। ਦੋਨੋਂ ਮਿਲਦੇ ਬਗਲਾਂ ਬੰਨ੍ਹ ਕੇ ਤੇ ਨੈਣਾਂ ਨੇ ਝੜੀਆਂ ਦਿੱਤੀਆਂ ਲਾ। ਉਹ ਜੱਟਾ ਭਰੀਆਂ ਸਰਾਈਆਂ ਛੱਡ ਗਈਆਂ, ਐ ਕਵਈਆ ਕੋਲੇ ਪਿਆਲੇ ਗਿਆ ਟਕਾ।
ਹੇ ਕੀ
ਤੇ ਇੱਥੋਂ ਬਾਜੋ ਵੀਰਾਂ ਮਿਰਜ਼ਿਆਂ ਕਿਹੜਾ ਮੰਜੀਆਂ ਦਊਗਾ ਡਾਹ, ਜਿਹੜੀ ਧੀ ਸ਼ਮੀਰ ਦੀ ਚਾਂਦਲਾਂ ਰੱਤੇ ਡੋਲੇ ਲਾਉਂ ਚੜਾ। ਉਹ ਗੱਲਾਂ ਸਭੇ ਕਰਾਂਗੇ ਪੂਰੀਆਂ, ਮੋਇਆ ਲੱਭਣ ਦੀ ਲਾਇਕ ਭਰਾ। ਇੱਕ ਖਾਲੀ ਬੈਠਕ ਵੇਖ ਕੇ ਕਿਵੇਂ ਧਾਹਾਂ ਮਾਰ ਕੇ ਪ੍ਰਲਾਪ ਕਰਦਾ ਮਕੰਦੇ ਖਾਂ ਪਠਾਣ।
ਜਾਇਆ ਗੱਡੀ ਕੋ। ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਕਿਵੇਂ
ਹੈ? ਅੱਛਾ ਅੱਛਾ, ਉਹ ਰੱਬ ਬਖਸ਼ੇ ਬਈ ਸਭ ਨੂੰ।
ਖਤ ਲਿਖਿਆ ਬਈ ਪਿੰਜਰ,
ਓ ਬੰਜਰ ਰਾਠੀ ਨੀ ਓਏ, ਲਿਖਿਆ ਸੀ ਬੰਜਰ ਰਾਠੀ ਨੀ ਓਏ, ਕਲਮ ਬਣਾ ਤਗੀਦਾ ਬਾਲੀਆਂ ਵੇ, ਓ ਲਿਖੇ ਤਗੀਦਾ ਬਾਲੀਆਂ ਵੇ, ਲਹੂ ਦੇ ਪਾਂਗ ਚਿੱਠੀਆਂ ਤਾਰ ਪਿਆ ਵੇ, ਓ ਲੈ ਕੇ ਚਿੱਠੀਆਂ ਤਾਰ ਪਿਆ ਵੇ, ਓ ਲੰਮੇ
ਉਹਨੇ ਹੱਡੀ ਦੀ ਕਲਮ ਉੱਤੇ ਲਿਖੇ ਤਗੀਦਾ, ਅੱਖਰ ਲਹੂ ਦੇ ਨਾ ਪਰ ਲੈ ਕੇ ਚਿੱਠੀਆਂ, ਉਹ ਪੈ ਗਈ ਆਲਮੇ ਅੱਗੇ ਘਰ ਆ ਪਠਾਣ ਦੀ,
ਪਠਾਨ ਦੇ ਸ਼ਾਦੀਆਂ ਵੇ, ਉੱਥੇ ਘਰ ਵੀ
ਉਹ ਘਰ ਆ ਪਠਾਣ ਦੀ ਕੁੜੀਆਂ ਬਟਣਾ ਰਹੀਆਂ ਸੀ ਨਾ ਫਿਰ ਆਲਾ ਤੋਂ
ਪਠਾਨ ਦੇ ਸ਼ਾਦੀਆਂ ਰਹੀਆਂ ਸੀ ਲਾਂ ਦਵਾਲਾ ਦੇਖਦਾ ਵੇ,
ਬਾਪਾ ਲਿਆ,
ਓ ਦਵਾਲਾ ਦੇਖਦਾ ਵੇ, ਰਾਮ ਪਾਸੇ ਦੀ ਹੋ ਗਈ ਵੇ, ਹੇ ਇੱਕ ਪਾਸੇ ਦੀ ਹੋ ਗਈ, ਹੱਥ ਬੜਾ ਹੱਥ ਬੜਾ ਦਾ ਵੇ, ਬੜਿਆ ਖਤ ਬੜਾ ਮਾਰੀ ਦਾ ਗਾਨਾ ਤੋੜੀਆਂ ਵੇ, ਵੇ ਹੱਦਾ ਗਾਨਾ ਤੋੜੀਆਂ ਸਿੱਟਿਆ ਲਾ
ਉਹ ਲੱਭਦਾ ਹੈ ਨਹੀਂਗਾ ਇੱਕ ਪਾਸੇ ਦੀ ਉਹਨੇ ਦਿੱਤਾ ਖਤ, ਜਦ ਪੜਿਆ ਖਤ ਜੱਟ ਨੇ ਜਿਗਰੋਂ ਮਾਰੀ, ਉਹਨੇ ਹੱਥ ਦਾ ਗਾਨਾ ਆ ਪੈਰ ਦਾ ਸਟਿਆ, ਉਹ ਰੋਂਦੀਆਂ ਤਾਈਆਂ
ਚਾਚੀਆਂ ਵੇ, ਰੋਂਦੀਆਂ ਤਾਈਆਂ ਚਾਚੀਆਂ ਵੇ, ਗਈ ਕਹਾਂਗੇ ਮਾਤਾ ਦੇ ਆ ਗਈਆਂ ਵੇ, ਕੋਲ ਮਾਤਾ ਦੇ ਆ ਗਈਆਂ ਲਵੇ ਬਗਸ਼ਾਂ ਤਾਰਾਂ ਬਾਸ਼ ਦੀ ਵੇ, ਬੇਵਤੀ ਤਾਰਾਂ ਬਾਸ਼ ਦੀ ਲੈ ਕਬਰਾ ਲਊਂਗਾ ਜੱਟ ਦਾ ਵੇ, ਉਹ ਬੈਰ ਲਊਂਗਾ ਜੱਟ ਦਾ ਵਿਆਹ ਉਸ ਪਠਾਨ ਦੀ ਵੇ, ਘੋੜੀ ਉਸ ਪਠਾਨ ਦੀ ਵੇ, ਲਈ ਰਲਾ ਖਾਲਾਂ ਨੂੰ ਆ ਗਿਆ ਵੇ, ਚੜ ਕੇ ਖਾਲਾਂ ਨੂੰ ਆ ਗਿਆ ਵੇ, ਤਬਲ ਵਜਾ ਖੜਾ ਡਿੱਗਦਾ ਵੇ, ਰਾਹ ਵਿੱਚ ਖੜਾ ਡਿੱਗਦਾ ਮੇਰਾ ਬਗਲਾ ਮਿਲ ਗਈ ਵੇ,
ਉਹ ਪੈ ਕੀ ਗਈ ਭੱਜ ਕੇ ਕੋਲ ਮਾਤਾ ਦੀ, ਬੱਤੀ ਧਾਰਾਂ ਲਵੀਰ ਮਾਤਾ ਪਤੀ ਤੂੰ ਧਾਰਾਂ, ਮੇਰਾ ਮਰ ਗਈ ਲੈ ਪਹਿਲਾਂ ਬੈਰ ਲਊਂਗਾ ਮਗਰੋਂ ਆਪਣਾ ਕਰੂੰ ਤਿੰਨ ਸੌ ਘੋੜੀ ਉਸ ਕੁਛ ਲਾਂਭਿਓ ਲਈ ਉਹ ਚੜ ਕੇ ਖਰਲਾਂ ਨੂੰ ਫਿਰ ਹੰਨੇ ਤਬਲ ਵਿੱਚ ਅੱਗੇ ਰਾਹ ਵਿੱਚ ਖੜਾ, ਉਹ ਪਿੰਜਲ ਪਠਾਨ ਦੇ ਦੋਨੋਂ ਮਿਲਦੇ ਆ ਬਗਲਾ,
ਮਿਲਦੀ ਆ ਬਗਲਾ ਬੈਲ ਗਈ ਵੇ, ਦਿੱਤੀ ਆਲਾ ਸਰਾਈਆਂ ਛੱਡ ਗਈਆਂ ਵੇ, ਪਰੀ ਸਰਾਈਆਂ ਛੱਡ ਗਈਆਂ ਗਿਆ ਟਕਾ ਵੀਰਾ ਮਰ ਜਿਆ ਵੇ, ਉਹ ਬਾਜੋ ਵੀਰਾ ਮਰ ਜਿਆ ਦਊ ਗਾਡਾ ਸ਼ਮੀਰ ਦੀ ਜਾਦ ਲੰਗ ਵੇ, ਉਹ ਤੀ ਸ਼ਮੀਰ ਦੀ ਜਾਦ ਲੰਗ ਲਹੂ ਚੜਾ ਗੇ ਪੂਰੀਆਂ ਵੇ, ਸਭੇ ਮੈਂ ਗੱਲਾਂ ਕਰੂੰਗਾ ਧਰਮ ਬੜਾ ਮੈਂ ਗੱਲਾਂ ਕਰੂੰਗਾ।
ਨੈਣਾ ਨੇ ਝੜੀਆਂ ਉਹ ਜੱਟਾ ਭਰੀਆਂ ਸਰਾਈਆਂ, ਕੋਈ ਪਿਆਲੀ ਹੈਗੀਆਂ ਤੇ ਤੋਂ ਬਾਝੋਂ ਉਹ ਵੀਰਾ ਕਿ ਮੰਜੀਆਂ ਦਊਗਾ ਜਿਹੜੀ ਧੀ ਸ਼ਮੀਰ ਦੀ ਰੱਤੇ ਡੋਲੇ ਲਊ ਗੱਲਾਂ ਸਭੇ ਕਰਾਂਗੇ, ਮੈਂ ਲੱਭਣਾ ਨਹੀਂ ਤਰ ਉਹ ਸਭੇ ਮੈਂ ਗੱਲਾਂ।